ਮੈਂ ਅੱਜ ਇਹ ਹਲਕਾ ਵੈਸਟ ਲੁਧਿਆਣੇ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਦੇ ਘਰ ਬੈਠਾ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ 9 ਵਜੇ ਦੀ ਗਈ ਵੀ ਹੈ, ਸ਼ਾਮ ਦੇ ਲਗਭਗ 6 ਵਜਣ ਨੂੰ ਆਏ ਹੋਏ ਹੈ। ਤੇ ਮੇਰੇ ਨਾਲ ਸਦੀਕ ਸਾਹਿਬ ਬੈਠੇ ਹੈ। ਮੇਰੇ ਗੀਤ ਇਹਨਾਂ ਦਾ ਯਾਦ ਆ ਰਿਹਾ, ਕਲਕੱਤਿਓਂ ਪੱਖੀ ਲਿਆ ਦੇ ਝੱਲੂਗੀ ਸਾਰੀ ਰਾਤ। ਤੇ ਮੇਰੇ ਆਪਣੇ ਬਚਪਨ ਦੇ ਦਿਨ ਯਾਦ ਆ ਰਹੇ ਜਦ ਮੇਰੀ ਬੀਬੀ ਆਹ ਇਦਾਂ ਦੀਆਂ ਜਿਹੜੀਆਂ ਪੱਖੀਆਂ ਬੁਣੇ ਕਰਦੀ ਸੀ। ਮੈਨੂੰ ਉਰੇ ਲੋਕ ਕਹਿੰਦੇ ਆ, ਬਾਈ ਜੀ ਕਹਿੰਦੇ ਕਿ ਜੀ ਆ ਇੰਦਰਾ ਕਲੋਨੀ ਵਾਲੇ ਜਿਹੜੇ ਮਕਾਨ ਹੈ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਆ, ਅਸੀਂ ਉਰੇ ਕਾਂਗਰਸ ਕਰਕੇ ਬੈਠੇ ਆ। ਮੈਂ ਕਿਹਾ ਬਿਲਕੁਲ ਤੁਸੀਂ ਠੀਕ ਕਹਿ ਰਹੇ, ਪਰ ਆ ਜਿਹੜੀ ਸਵੇਰ ਦੀ ਗਰਮੀ ਦੇ ਵਿੱਚ ਮੱਛਰਾਂ 'ਚ ਬੈਠੇ ਆ, ਇਹ ਝਾੜੂ ਵਾਲੇ ਕਰਕੇ ਬੈਠੇ ਆ। ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ। ਆਪਾਂ ਗਰਮੀ 'ਚ ਬੈਠੇ ਲੁਧਿਆਣੇ ਵਾਲਿਓ, ਆ 19 ਤਰੀਕ ਦੇ ਬਾਅਦ ਤੁਹਾਡਾ ਕੀ ਹਾਲ ਹੋਊਗਾ, ਇਹ ਤੁਸੀਂ ਸਮਝ ਲਓ। ਇਹ ਸਰਕਾਰ ਸਿਰਫ ਝੂਠ ਦੇ ਸਿਰ ਪਰ ਚੱਲ ਰਹੀ ਹੈ।